ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਫਗਵਾੜਾ ਸ਼ਹਿਰ ਦੀ, ਜਿੱਥੇ ਰਾਜਾ ਗਾਰਡਨ ਕਲੋਨੀ ਦੇ ਵਿੱਚ ਬਾਹਰ ਬੈਠੀਆਂ ਮਾਤਾਵਾਂ ਦੇ ਗਲੇ ਦੇ ਵਿੱਚ ਸੋਨੇ ਦੀ ਚੈਨ ਤੇ ਬਾਲੀਆਂ ਨੂੰ ਝਪਟ ਮਾਰ ਕੇ ਫਰਾਰ ਹੋਣ ਦੀ ਘਟਨਾ ਸਾਹਮਣੇ ਆਈ। ਸੀਏ ਸਟਾਫ ਅਤੇ ਸਤਨਾਮਪੁਰਾ ਦੇ ਪੁਲਿਸ ਸਾਂਝੇ ਤੌਰ ਤੇ ਦਸ ਦਿਨ ਵੱਡੀ ਸਫਲਤਾ ਨੂੰ ਪ੍ਰਾਪਤ ਕੀਤਾ। ਐਸਪੀ ਸਾਹਿਬ ਰੁਪਿੰਦਰ ਕੌਰ ਪੱਟੀ ਨੇ ਦੱਸਿਆ ਕਿ ਮਾਨਯੋਗ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਅਤੂਰਾ ਦੀ ਅਗਵਾਈ ਦੇ ਹੇਠ ਇਸ ਟੀਮ ਨੂੰ ਜਦੋਂ ਗਠਿਤ ਕੀਤਾ ਗਿਆ, ਇਹਨਾਂ ਨੇ ਦਸ ਦਿਨਾਂ ਦੇ ਅੰਦਰ ਇਹਨਾਂ ਤਿੰਨਾਂ ਝਪਟਮਾਰਾਂ ਨੂੰ ਦਬੋਚ ਲਿਆ, ਜਿਨ੍ਹਾਂ ਦੇ ਕੋਲੋਂ ਇੱਕ ਬੱਤੀ ਬੋਰ ਰਿਵਾਲਵਰ, ਦੋ ਨਕਲੀ ਰਿਵਾਲਵਰ, ਇੱਕ ਖੰਡਾ ਤੇ ਇੱਕ ਦਾਤਰ, ਇੱਕ ਮੋਟਰਸਾਈਕਲ ਨੂੰ ਵੀ ਬਰਾਮਦ ਕੀਤਾ। ਇਹਨਾਂ ਦੇ ਕੁਝ ਮੈਂਬਰ ਜੇਲ੍ਹ ਦੇ ਵਿੱਚੋਂ ਹਜੇ ਆਏ ਹੀ ਸਨ, ਜਿਨ੍ਹਾਂ ਦੇ ਅਲੱਗ-ਅਲੱਗ ਪਰਚੇ ਦਰਜ ਪਹਿਲਾਂ ਵੀ ਹੋਏ ਹਨ। ਇੱਥੋਂ ਤੱਕ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇਹਨਾਂ ਨੇ ਛੋਟੀ-ਮੋਟੀ ਘਟਨਾ NAWANSHAHR ਦੇ ਵਿੱਚ ਵੀ ਕੀਤੀ ਹੈਗੀ ਹੈ। ਅਕਸਰ ਇਹ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਇਕੱਲੇ ਵੇਖ ਕੇ ਵਿਅਕਤੀ ਨੂੰ ਅੰਜਾਮ ਦਿੰਦੇ ਸਨ। ਸਤਨਾਮਪੁਰਾ ਪੁਲਿਸ ਅਤੇ ਸੀਏ ਸਟਾਫ ਨੇ ਦਬੋਚੇ। ਵਾਹ ਤਾਰੀਫ ਐਸਪੀ ਸਾਹਿਬ ਰੁਪਿੰਦਰ ਕੌਰ ਹਾਂਡਾ ਨੇ ਟੀਮ ਦੀ ਕੀਤੀ ਕਿ ਸੀਏ ਸਟਾਫ ਨੇ ਬਹੁਤ ਜ਼ਬਰਦਸਤ ਮਿਹਨਤ ਕਰਨ ਉਪਰੰਤ ਤਿੰਨਾਂ ਮੁਲਜ਼ਮਾਂ ਨੂੰ ਜਾ ਦਬੋਚਿਆ। ਦੇਖੀਏ ਐਸਪੀ ਸਾਹਿਬ ਕੀ ਕਹਿ ਰਹੇ ਹਨ।
ਜਿਹੜੇ ਕਿ ਤਿੰਨ ਨੌਜਵਾਨ ਫੜੇ ਆ।
ਹਾਂਜੀ, ਮਾਨਯੋਗ ਡੀਜੀਪੀ ਸਾਹਿਬ ਔਰ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੂਰਾ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਉੱਪਰ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਲਗਾਤਾਰ ਮੁਹਿੰਮ ਸਾਡੀ ਜਾਰੀ ਹੈ, ਉਹਦੇ ਵਿੱਚ ਸਾਡੀ ਥਾਣਾ ਸਤਨਾਮਪੁਰਾ ਦੀ ਪੁਲਿਸ ਨੂੰ ਸੀ ਆਈ ਏ ਦੀ ਟੀਮ ਦੇ ਮਦਦ ਦੇ ਨਾਲ ਇੱਕ ਬਹੁਤ ਅੱਛੀ ਸਫਲਤਾ ਹਾਸਲ ਮਿਲੀ ਹੈ। ਇਹਦੇ ਵਿੱਚ ਇੱਕ ਵਾਰਦਾਤ ਹੋਈ ਸੀ ਜੀ ਬਾਈ ਦਸੰਬਰ ਨੂੰ, ਰਾਜਾ ਗਾਰਡਨ ਕਾਲੋਨੀ ਪੈਂਦੀ ਹੈ ਸਤਨਾਮਪੁਰਾ ਥਾਣਾ ਦੇ ਵਿੱਚ, ਜਿਹਦੇ ਦੋ ਨੌਜਵਾਨ ਦਾਤ ਦਿਖਾ ਕੇ ਲੇਡੀ ਦੀ ਚੇਨ ਖੋਹ ਕਰਦੇ ਹੈ। ਇਹ ਕਾਫੀ ਸੈਂਸੇਸ਼ਨਲ ਕ੍ਰਾਈਮ ਸੀਗਾ, ਜਿਹਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਸੀ। ਤੁਰੰਤ ਕਾਰਵਾਈ ਕਰਦਿਆਂ ਹੋਇਆ ਇਹਦੇ ਵਿੱਚ ਐਫ ਆਈ ਆਰ ਇੱਕ ਸੌ ਤਰੇਹਠ ਬਟਾ ਚੌਵੀ ਥਾਣਾ Satnampura under various sections of snatchings ਉਹ ਕਰੇ ਗਏ। ਆਪਣੀਆਂ ਟੀਮਾਂ ਬਣਾ ਦਿੱਤੀਆਂ ਗਈਆਂ, specialised teams C I A incharge sub inspector Bismal ਦੇ under C C T V footage plus ਹੋਰ ਜਿਹੜਾ ਡੰਪ ਕਲੈਕਸ਼ਨ ਔਰ ਜਿਹੜੇ ਸੀਸੀਟੀਵੀ ਫੁਟੇਜ ਸਾਨੂੰ ਮੌਕੇ ਤੋਂ ਮਿਲੀਆਂ ਸੀਗੀਆਂ, ਉਹਦੇ ਉੱਪਰ ਸਾਡੀਆਂ ਟੀਮਸ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ। ਲਗਾਤਾਰ ਦਸ ਦਿਨ ਸਾਡੀਆਂ ਟੀਮਾਂ ਇਹਦੇ ਉੱਪਰ ਲੱਗੀਆਂ ਰਹੀਆਂ, ਵਿੱਚ ਕਾਫੀ ਮੁਸ਼ਕਲਾਂ ਵੀ ਪੇਸ਼ ਆਈਆਂ, ਪਰ ਪਰਸਿਸਟੈਂਟ ਕਾਰਵਾਈ ਕਰਦਿਆਂ ਹੋਇਆਂ ਅਸੀਂ ਇਹ ਬੰਦਿਆਂ ਨੂੰ ਟਰੇਸ ਕਰ ਲਿਆ, ਜਿਹੜੇ ਕਿ ਇਹ ਤਿੰਨ ਸਾਨੂੰ ਮੁਜਰਮ ਇਹਦੇ ਵਿੱਚ ਦੋਸ਼ੀ ਪਾਏ ਗਏ। ਮਧੁਰ ਮੱਗੂ, ਜਿਹੜਾ ਜੀ ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹੈ, ਗੁਰਪ੍ਰੀਤ ਉਰਫ ਗੌਰਵ, ਇਹ ਅਲਾਚੌਰ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਤੇ ਆਫਤਾਬ ਏਲੀਅਸ ਸੌਰਵ, ਜਿਹੜਾ ਕਿ ਇਹ ਫਗਵਾੜੇ ਦਾ ਰਹਿਣ ਵਾਲਾ ਹੈ। ਇਹ ਬੜੇ ਹੀ ਪੇਸ਼ੇਵਰ ਮੁਜਰਮ ਹੈਗੇ ਨੇ।
ਦੋ ਦੇ ਖਿਲਾਫ ਆਲਰੇਡੀ ਪਹਿਲਾਂ ਵੀ ਪਰਚੇ ਦਰਜ ਨੇ। ਗ- ਗੁਰਪ੍ਰੀਤ ਏਲੀਅਸ ਗੌਰਵ ਦੇ ਖਿਲਾਫ ਤਿੰਨ ਪਰਚੇ ਆਲਰੇਡੀ ਹੈਗੇ ਨੇ, ਇਹ ਵੀ ਜ਼ਿਆਦਾ ਕਰਕੇ ਚੋਰੀਆਂ ਦੇ ਤੇ ਐਨਡੀਪੀਐਸ ਦੇ ਕੇਸਿਸ ਨੇ। ਆਫਤਾਬ ਉਰਫ ਸੌਰਵ ਦੇ ਖਿਲਾਫ ਚਾਰ ਪਰਚੇ ਆਲਰੇਡੀ ਹੈਗੇ ਨੇ, ਇਹਦੇ ਵਿੱਚ ਵੀ ਇਹ ਤਿੰਨ ਸੌ ਉਨਾਸੀ ਬੀ ਔਰ ਜਿਹੜੇ ਘਰਾਂ 'ਚ ਚੋਰੀਆਂ ਕਰਨ ਵਾਲੇ ਉਹ ਪਰਚੇ ਹੈਗੇ ਆ ਤੇ ਇਹ ਰੀਸੈਂਟਲੀ ਮਹੀਨਾ ਡੇਢ ਮਹੀਨਾ ਹੀ ਹੋਇਆ ਸੀਗਾ, ਇਹ ਬੇਲ ਤੇ ਆਏ ਹੋਏ ਸੀਗੇ। ਤੇ ਇਹਨਾਂ ਨੂੰ ਅ, ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜੀ ਸਾਡੀ ਵਾਰਦਾਤ ਦੇ ਵਿੱਚ ਚੀਨੀ ਖੋਹ ਹੋਈ ਸੀਗੀ, ਉਹ ਰਿਕਵਰ ਹੋ ਗਈ ਹੋਈ ਹੈ। ਇੱਕ ਵਾਰਦਾਤ ਇਹਨਾਂ ਨੇ ਵਾਲੀਆਂ ਖੋਹ ਕੀਤੀਆਂ ਸੀਗੀਆਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਉਹ ਵਾਲੀਆਂ ਵੀ ਇਹਨਾਂ ਕੋਲੋਂ ਰਿਕਵਰ ਹੋਈਆਂ ਨੇ। ਹੋਰ ਇਹਨਾਂ ਦੀ ਪੁੱਛਗਿੱਛ ਜਦੋਂ ਸਖਤੀ ਨਾਲ ਕੀਤੀ ਗਈ ਤੇ ਇੱਕ ਇਹਨਾਂ ਦੇ ਕੋਲ ਬੱਤੀ ਬੋਰ ਦਾ ਪਿਸਟਲ ਵੀ ਰਿਕਵਰ ਹੋਇਆ, ਜਿਹੜਾ ਕਿ ਇਹਨੂੰ ਕਦੇ ਕੋਈ ਜੇਲ੍ਹ ਦੇ ਵਿੱਚ ਮੁੰਡਾ ਮਿਲਿਆ ਸੀਗਾ ਅ, ਗੁਰਪ੍ਰੀਤ ਨੂੰ, ਉਹਨੇ ਉਹਨੂੰ ਅੱਗੋਂ ਪ੍ਰੋਕਿਉਰ ਕਰਵਾਇਆ ਸੀਗਾ। ਫਿਰ ਇਹਨਾਂ ਤੋਂ ਜੀ ਇੱਕ ਮੋਟਰਸਾਈਕਲ ਰਿਕਵਰ ਹੋਇਆ। ਇਹਨਾਂ ਨੇ ਜਿਹੜੀ ਮੌਕੇ ਤੇ ਕਿੱਟ ਰੱਖੀ ਹੋਈ ਸੀ, ਜਿਹੜੇ ਜੈਕਟ ਕੱਪੜੇ ਪਾਏ ਹੋਏ ਸੀ, ਉਹ ਸਾਰੇ ਸਾਡੇ ਕੋਲੇ ਰਿਕਵਰ ਹੋਏ ਨੇ। ਇਸ ਤੋਂ ਇਲਾਵਾ ਦੋ ਇਹਨਾਂ ਦੇ ਕੋਲੇ ਟੋਏ ਪਿਸਟਲਸ ਵੀ ਰਿਕਵਰ ਹੋਏ ਆ। ਕਦੀ ਇਹ ਸਿਰਫ ਡਰਾਵੇ ਵਾਸਤੇ, ਦਿਖਾਉਣ ਵਾਸਤੇ ਜਿਹੜੇ ਇਹ ਇਹਦਾ ਵੀ ਇਸਤੇਮਾਲ ਕਰਦੇ ਸੀਗੇ। ਤੋ ਇਹਨਾਂ ਦੀ ਅਰੈਸਟ ਦੇ ਨਾਲ ਅ, ਇੱਕ ਜਿਹੜੇ ਹੈਗੇ ਆ ਪੇਸ਼ਾਵਰ ਜਿਹੜੇ ਮੁਜਰਮ ਨੇ, ਜਿਹੜੇ ਹੋਰ ਵੀ ਅੱਗੇ ਵਾਰਦਾਤਾਂ ਇਹਨਾਂ ਨੇ ਕਰਨੀਆਂ ਸੀਗੀਆਂ, ਉਹ ਵੀ ਰੁਕ ਗਈਆਂ ਨੇ ਤੇ ਸਾਡੀ ਜਿਹੜੀ ਇਹ ਵਾਰਦਾਤ 'ਚ ਰਿਕਵਰੀ ਵੀ ਪ੍ਰੋਪਰ ਹੋਈ ਹੈ। ਬੜੀ ਮਿਹਨਤ ਕੀਤੀ ਹੈ ਜੀ ਟੀਮ ਨੇ। ਇਹਨਾਂ ਨੇ ਜੋ ਪੁੱਛਗਿੱਛ 'ਚ ਦੱਸਿਆ ਹੈ ਕਿ ਇੱਕ ਕਦੇ ਹੋਰ ਸ਼ਹਿਰਾਂ 'ਚ, ਜਿਵੇਂ NAWANSHAHR 'ਚ ਵੀ ਇਹਨਾਂ ਨੇ ਕੋਈ ਡੇਅਰੀ ਆ, ਉੱਥੋਂ ਗੱਲਾ ਅ, ਗੱਲੇ ਤੋਂ ਪੈਸੇ ਚੋਰੀ ਕੀਤੇ ਹੈ, ਕੋਈ ਠੇਕੇ ਦੇ ਬਾਹਰ ਹੁੰਦੇ ਸੀ, ਕੋਈ ਗਿਰ ਗਿਆ ਤਾਂ ਉਹਦੇ ਵੀ ਪੈਸੇ ਚੋਰੀ ਕਰ ਲੈਣੇ। ਸੋ ਛੋਟੀਆਂ ਮੋਟੀਆਂ ਵੀ ਇਹ ਚੋਰੀਆਂ ਕਰਦੇ ਹੁੰਦੇ ਸੀਗੇ ਤੇ ਦਾਤ ਦਿਖਾ ਕੇ, ਵੈਪਨ ਦਿਖਾ ਕੇ ਇਹ- ਇਹਨਾਂ ਦਾ ਮੇਨ ਮੋਡਸ ਆਪਰੈਂਡੀ ਸੀਗਾ। ਤੋ ਇਸ ਦੇ ਨਾਲ ਹੀ ਸਾਡੀ ਇਹ ਟੀਮ ਨੂੰ ਇਹ ਬੜੀ ਅੱਛੀ ਇਹਨਾਂ ਨੂੰ ਕਾਮਯਾਬੀ ਮਿਲੀ ਹੈ। ਬਹੁਤ ਮਿਹਨਤ ਕੀਤੀ ਹੈ ਟੀਮ ਨੇ ਤੇ ਇਹ ਜਿਹੜੀ ਮੁਹਿੰਮ ਹੈ ਸਾਡੀ ਅੱਗੇ ਵੀ ਲਗਾਤਾਰ ਜਾਰੀ ਰਹੇਗੀ।
ਮੈ- ਮੈਡਮ ਜੀ, ਇਹਦੇ ਵਿੱਚ ਮਾਸਟਰਮਾਈਂਡ ਕੌਣ ਸੀ?
ਇਹਦੇ ਵਿੱਚ ਮਾਸਟਰਮਾਈਂਡ ਜੀ ਗੁਰਪ੍ਰੀਤ ਹੈਗਾ, ਜਿਹੜਾ NAWANSHAHR ਦਾ ਅਲਾਚੌਰ ਦਾ ਰਹਿਣ ਵਾਲਾ ਹੈਗਾ। ਇਹ ਇੱਕ ਦੂਜੇ ਨੂੰ ਅਹ, ਸ਼ਹਿਰ 'ਚੋਂ ਮਿਲੇ, ਚਿੱਟਾ ਚੁੱਟਾ ਲਾਉਣ ਦੇ ਆਦੀ ਹੈਗੇ ਨੇ, ਡਰੱਗ ਐਡਿਕਟ ਹੈਗੇ ਨੇ। ਤੇ ਜਿਹੜਾ ਸਾਡਾ ਇੱਥੇ ਫਗਵਾੜੇ ਦਾ ਇਹਦੇ ਵਿੱਚ ਲੜਕਾ ਅਕਿਊਜ਼ਡ ਹੈਗਾ ਵੈ, ਉਹ ਬੇਸਿਕਲੀ ਇਹਨਾਂ ਨੂੰ ਅਹ, ਇੱਥੇ ਰੇਕੀ ਰੁਕੀ ਕਰਵਾਉਂਦਾ ਸੀ ਵੀ ਕਿਹੜਾ ਏਰੀਆ ਬੈਟਰ ਹੈ ਜਿੱਥੇ ਤੁਸੀਂ ਵਾਰਦਾਤ ਕਰਕੇ ਤੇ ਤੁਸੀਂ ਫੜੇ ਨਹੀਂ ਜਾਓਗੇ ਤੇ ਕੁਇਕਲੀ ਨਿਕਲ ਸਕਦੇ ਹੋ।
ਜਿਹੜਾ ਮੈਡਮ ਫਗਵਾੜੇ ਦਾ ਰਸਤੇ ਇੱਥੇ ਪਹਿਲਾਂ ਕੋਈ ਪ- ਮ- ਪਰਚਾ ਦਰਜ ਹੈ?
ਅਹ, ਗੁਰਪ੍ਰੀਤ ਦਾ ਅਹ, ਆਫਤਾਬ, ਇਹਦੇ ਸਾਰੇ ਜਲੰਧਰ ਦੇ ਪਰਚੇ ਹੈਗੇ ਜੀ।
ਹਾਂਜੀ, ਜਿਹੜਾ ਫਗਵਾੜੇ ਦਾ ਰਹਿਣ ਵਾਲਾ।
ਸੀਪੀ ਜਲੰਧਰ ਦੇ ਵਿੱਚ ਇਹਦੇ ਚਾਰ ਪਰਚੇ ਹੈਗੇ ਨੇ ਤੇ ਇਹ ਰੀਸੈਂਟਲੀ ਦਸੰਬਰ ਮਹੀਨੇ ਦੇ ਵਿੱਚ ਹੀ ਬੇਲ ਆਊਟ ਹੋਇਆ।
ਇੱਕ ਆਪਾਂ ਮੋਟਰਸਾਈਕਲ ਬਰਾਮਦ ਕੀਤਾ ਜੀ, ਉਹ ਮੋਟਰਸਾਈਕਲ ਚੋਰੀ ਦਾ ਕਿ ਇਹਨਾਂ ਦਾ ਆਪਣਾ?
ਮੋਟਰਸਾਈਕਲ ਇਹਨਾਂ ਨੇ ਇਦਾਂ ਹੀ ਵਾਰਦਾਤਾਂ ਕਰਕੇ ਖਰੀਦਿਆ ਹੋਇਆ, ਸੈਕਿੰਡ ਹੈਂਡ ਖਰੀਦਿਆ ਸੀਗਾ ਦਸ ਹਜ਼ਾਰ ਦੇ ਵਿੱਚ। ਇਹ ਗੁਰਪ੍ਰੀਤ ਦੇ ਨਾਮ ਤੇ ਇਹਨੇ ਖਰੀਦਿਆ ਹੋਇਆ।
ਇਹ ਕਿਸ ਤਰ੍ਹਾਂ ਦੀ ਪਲੈਨਿੰਗ ਕਰਦੇ ਜਿਹੜੀ ਪੁਲਿਸ ਨੂੰ ਇੰਨੀ ਮਿਹਨਤ ਕਰਨੀ ਪਈ?
ਇਹਨਾਂ ਦਾ ਜੀ ਬਹੁਤ ਘੁੰਮਦੇ ਸੀ ਗਲੀਆਂ 'ਚ ਜਿੱਥੋਂ ਇੱਥੋਂ, ਤਾਂ ਕਿ ਇਹਨਾਂ ਨੂੰ ਝਾਕਾ ਦੀਏ, ਪਲੱਸ ਇਹਨਾਂ ਨੇ ਵਿੱਚ ਕੱਪੜੇ ਵੀ ਚੇਂਜ ਕੀਤੇ ਆ ਤਾਂ ਕਿ ਜਿਹੜਾ ਕਿ ਅ, ਸਾਡੀ ਪਛਾਣ ਨਾ ਹੋ ਸਕੇ, ਕੱਪੜੇ ਚੇਂਜ ਕਰਕੇ ਅਸੀਂ ਝਾਕਾ ਦਈਏ।
ਮੈਮ, ਜਿਹੜੀ ਸੇਮ ਸੇਮ ਜੈਕਟ ਜਿਹੜੀ ਹੁਸ਼ਿਆਰਪੁਰ ਵੀ ਤੇ ਫਗਵਾੜਾ ਵੀ ਪਾਈ ਸੀ, ਉਹ ਉਹ ਉਹੀ ਜੈਕਟ ਨਾਲ ਬਰਾਮਦਗੀ ਹੋਈ ਆ?
ਹਾਂਜੀ ਹਾਂਜੀ ਉਹ ਵੀ ਬਰਾਮਦ ਹੋ ਗਈ ਹੈ। ਜਿਹੜੀ ਕਿੱਟ ਹੈ ਬਰਾਮਦ ਹੋ ਗਈ, ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਆ ਉਹ ਵੀ ਬਰਾਮਦ ਹੋ ਗਿਆ, ਜਿਹੜਾ ਦਾਤ ਵਰਤਿਆ ਉਹ ਵੀ ਬਰਾਮਦ ਹੋ ਗਿਆ ਹੋਇਆ ਤੇ ਜਿਹੜੀ ਸਨੈਚ ਕੀਤੀ ਹੋਈ ਜਿਹੜੀ ਸਾਡੀ ਸਾਡੇ ਕੇਸ ਦੇ ਵਿੱਚ ਚੇਨ ਹੈ, ਉਹ ਵੀ ਬਰਾਮਦ ਹੋ ਗਈ ਹੋਈ ਹੈ।
ਮੈਡਮ, ਇਹ ਕਿਹੜੀ ਜਗ੍ਹਾ ਤੋਂ ਫੜੇ ਗਏ?